ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿ ਤੁਹਾਨੂੰ ਸਾਰਿਆਂ ਨੂੰ ਸਾਡੇ ਸਾਰਿਆਂ ਵੱਲੋਂ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਜੀ। ਤੇ ਅਸੀਂ ਸਾਰੇ ਜਾ ਰਹੇ ਹਾਂ ਗੁਰਦੁਆਰਾ ਸਾਹਿਬ। ਸਾਵਲ ਦੀ ਤਬੀਅਤ ਥੋੜ੍ਹੀ ਠੀਕ ਨਹੀਂ, ਸਾਵਲ ਨੂੰ ਘਰੇ ਛੱਡ ਕੇ ਚੱਲੇ ਆ। ਬਸ ਆਪਾਂ ਥੋੜ੍ਹਾ ਲੇਟ ਹੀ ਹੋ ਗਏ ਕਿਉਂਕਿ ਜਗਤ ਗੁਰ ਬਾਬਾ ਹਰ ਪੀਰ, ਜਗਤ ਗੁਰ ਬਾਬਾ। ਸੋ ਆਪਾਂ ਨਿਕਲਣ ਲੱਗੇ ਹੁਣ ਤੇ ਜਗਤ ਗੁਰ ਬਾਬਾ, ਜਗਤ ਗੁਰ ਬਾਬਾ, ਜਗਤ ਗੁਰ ਬਾਬਾ, ਹਰ ਪੀਰ, ਜਗਤ ਗੁਰ ਬਾਬਾ, ਹਰ ਪੀਰ, ਜਗਤ ਗੁਰ ਬਾਬਾ। ਸਵੇਰੇ ਸਵੇਰੇ ਬੜੀ ਧੁੰਦ ਸੀ। ਸਤਿ ਸ਼੍ਰੀ ਅਕਾਲ ਕਰ ਲਓ ਮੰਮੀ, ਵਧਾਈਆਂ ਦੇ ਦਿਓ ਸਾਰਿਆਂ ਨੂੰ।
ਗੁਰਪੁਰਬ ਦੀਆਂ ਸਭ ਨੂੰ ਸਤਿ ਸ਼੍ਰੀ ਅਕਾਲ। ਗੁਰਪੁਰਬ ਦੀਆਂ ਸਭ ਨੂੰ ਬਹੁਤ ਬਹੁਤ ਵਧਾਈਆਂ। ਅੱਜ ਗੁਰੂ ਨਾਨਕ ਸਾਹਿਬ ਦਾ ਜਨਮ ਦਿਨ ਹੈ। ਸੋ ਮਹਾਰਾਜ ਨੇ ਕਿਰਪਾ ਕੀਤੀ, ਇਸ ਕਲਯੁਗ ਦੇ ਸਮੇਂ ਵਿੱਚ ਆ ਕੇ ਇਸ ਧਰਤੀ ਨੂੰ ਠੰਡ ਪਾਈ। ਬਾਬਰ ਨੂੰ ਜਾਬਰ ਕਿਹਾ। ਇੱਕੋ ਇੱਕ ਸ਼ਖਸ ਦੁਨੀਆ ਤੇ ਪੈਦਾ ਹੋਇਆ ਜਿਹਨੇ ਇੰਨੇ ਜ਼ਬਰ ਨੂੰ ਠੰਡ ਪਾਈ। ਸੋ ਅੱਜ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਚੱਲੇ ਗੁਰਦੁਆਰੇ। ਮਹਾਰਾਜ ਸੱਚੇ ਪਾਤਸ਼ਾਹ ਸਭ ਦੀਆਂ ਅਰਦਾਸਾਂ ਸੁਣਨ, ਸਭ ਦੇ ਘਰਾਂ 'ਚ ਸੁੱਖ ਵਰਤਾਉਣ। ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ?
ਵਧੀਆ ਜੀ।
ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਜੀ।
ਤੁਹਾਨੂੰ ਵੀ ਬਹੁਤ ਬਹੁਤ ਜੀ। ਸੋ ਸਾਡੇ ਸਾਰਿਆਂ ਵੱਲੋਂ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ। 556ਵਾਂ ਆਇਆ ਹਨਾ? 55ਵਾਂ, 56ਵਾਂ?
55।
ਪੱਕਾ?
ਹਾਂਜੀ।
ਮੈਨੂੰ ਪੱਕਾ ਨਹੀਂ ਪਤਾ ਵੀ।
ਕਿਉਂਕਿ ਕਿਸੇ ਨੇ ਪੋਸਟਰ ਪਾਇਆ ਸੀਗਾ ਤੇ ਉੱਥੋਂ ਮੈਂ ਪੜ੍ਹਿਆ।
ਨਹੀਂ, 56ਵਾਂ ਸ਼ਾਇਦ।
ਸਤਿ ਸ਼੍ਰੀ ਅਕਾਲ ਸਰ।
ਹਾਂਜੀ, ਚਲੋ।
555ਵਾਂ। 555।
ਅੱਛਾ ਜੀ, ਠੀਕ ਹੈ। ਚਲੋ ਜੀ, ਚੱਲੀਏ। ਵਰੁਣ ਆ ਜਾ। ਸਾਵਲ ਨਹੀਂ ਜਾ ਰਿਹਾ ਜੀ ਸਾਡਾ, ਸਾਵਲ ਬਿਮਾਰ ਹੋ ਗਿਆ ਕਿਉਂਕਿ ਕੱਲ੍ਹ ਸੈਲੀਬ੍ਰੇਸ਼ਨ ਹੈਗੀ ਸੀ ਸਕੂਲੇ ਚਿਲਡਰਨ ਡੇ ਦੀ।
ਹਾਂਜੀ।
ਉਹਦੇ ਕਰਕੇ ਉਹਨੇ کھادا پیتا بتھیرا اوتھوں ਸਮਾਨ। ਤੇ ਵੈਸੇ ਵੀ ਮੌਸਮ ਜਿਹੜਾ ਚੇਂਜ ਹੋਣ ਡਿਆ, ਉਹਦੇ ਕਰਕੇ ਗਲੇ ਖਰਾਬ ਸਭ ਦੇ ਹੋਣ ਡੇ, ਵੱਡੇ ਦਾ ਵੀ ਹੋਇਆ ਆ। ਤੇ ਅੱਜ ਚਲੋ ਮੈਡੀਸਨ ਫਿਰ ਲੈਣੀ ਪੈਣੀ ਆ।
ਹਾਂਜੀ। ਚਲੋ ਜੀ।
ਤੇ ਧੁੰਦ ਵੀ ਬੜੀ ਪਈ ਆ। ਅੱਜ ਦੂਸਰਾ ਦਿਨ ਆ ਜਿਹੜਾ ਧੁੰਦ ਪੈਣ ਡਿਆ, ਧੁੰਦ ਪੈਣ ਡਿਆ।
ਧੁੰਦ ਪੈਣ ਡਈ।
ਧੁੰਦ ਪੈਣ ਡਈ ਤੇ ਅੱਜ ਵੀ ਆ, ਇਹ ਨਾ ਹੈਗਾ ਸਮੋਕ ਵੀ ਆ ਤੇ ਫੋਗ ਵੀ ਆ, ਦੋਵੇਂ ਚੀਜ਼ਾਂ ਈ ਆ। ਦੇਖੋ ਜੀ ਧੁੰਦ। ਮੈਂ ਧੁੰਦ ਤੇ ਦਸੰਬਰ ਦੇ ਮਹੀਨੇ 'ਚ ਪੈਂਦੀ ਐ, ਨਵੰਬਰ 'ਚ ਈ ਪੈ ਗਈ ਇੱਕਦਮ ਈ। ਆ ਇੱਥੇ ਉੱਪਰ ਲਾ ਲਾ। ਅਖੰਡ ਪਾਠ ਸਾਹਿਬ ਦਾ ਭੋਗ ਪੈ ਰਿਹਾ।
ਕਰੇ ਨਾ ਧਰਮ ਕਰ, ਨਾਹੀ ਤਾ ਕਰ ਬੈਰਾਗ। ਸਰਬ ਗੁਣ ਨਿਧਾਨੰ, ਕੀਮਤ ਨਾ ਗਿਆਨੰ, ਧਿਆਨੰ ਉੱਚੇ ਤੇ ਉੱਚੋ, ਜਾਨੀ ਜੇ।
ਲਓ ਜੀ, ਅਸੀਂ ਹੋ ਆਏ ਗੁਰਦੁਆਰਾ ਸਾਹਿਬ ਤੋਂ ਤੇ ਇਹ ਮਿਲਿਆ ਸੀ ਪ੍ਰਸ਼ਾਦ। ਤੇ ਤੁਹਾਨੂੰ ਪਤਾ ਕਿ ਸਵੇਰੇ ਸਵੇਰੇ ਖਾਧਾ ਨਹੀਂ ਜਾਂਦਾ, ਸੋ ਆਪਾਂ ਲੈ ਆਏ ਨਾਲ ਹੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਜਲੇਬ, ਕੜਾਹ ਪ੍ਰਸ਼ਾਦ ਦੀ ਦੇਗ ਤੇ ਨਾਲ ਪਕੌੜੇ। ਖਾਧੇ ਨਹੀਂ ਗਏ, ਫਿਰ ਮੈਂ ਲੈ ਆਂਦੇ। ਤੇ ਬਾਕੀ ਸਾਵਲ ਜੀ ਸਾਡੇ ਸੁੱਤੇ ਨੇ, ਉਹਨੂੰ ਕੋਈ ਪਤਾ ਨਹੀਂ ਵਿਚਾਰੇ ਨੂੰ, ਕਿਉਂਕਿ ਦਵਾਈ ਦੇ ਕੇ ਸਵਾਇਆ ਸੀ। ਤੇ ਸੁੱਤਾ ਅਜੇ। ਸਾਵਲ ਜੀ ਠੀਕ ਹੋ? ਬੁਖਾਰ ਤੇ ਨਹੀਂ ਹੋ ਗਿਆ ਇਹਨੂੰ?
ਨਹੀਂ, ਨਹੀਂ, ਬੁਖਾਰ ਤੇ ਨਹੀਂ।
ਪੱਕਾ?
ਹਾਂਜੀ।
ਸਰਾਣਾ।
ਸਰਾਣਾ ਆਪੇ ਰੱਖਿਆ ਉਹਨੇ ਉੱਧਰ?
ਨਹੀਂ, ਹਾਂਜੀ, ਆਪੇ ਰੱਖਦਾ ਹੈ।
ਅੱਛਾ, ਇਸ ਫੋਨ ਮੈਂ ਡਿੱਗ ਨਾ ਜਾਵਾਂ ਥੱਲੇ। ਅਜੇ ਵੀ ਇਹ ਬੱਚਿਆਂ ਵਾਂਗੂ ਹੀ ਸੌਂਦਾ, ਵੇਖ ਲਓ, ਇੰਨਾ ਵੱਡਾ ਹੋ ਗਿਆ, ਸਰਾਣਾ ਉੱਧਰ ਰੱਖਿਆ, ਮੈਂ ਡਿੱਗ ਨਾ ਜਾਵਾਂ।